ਮਨਜੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਨੇ ਕਿ ਡਰੱਗ ਮੁਕਤ ਕਰਨਾ ਹੈ ਸਟੇਟ ਨੂੰ ਔਰ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਕ੍ਰਿਮੀਨਲਸ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਸਾਡੀ ਟੀਮ ਜਿਹੜੇ ਹਰਪ੍ਰੀਤ ਮੁੰਡੇਰ ਸਾਹਿਬ ਪੀਸੀਪੀ ਸਾਹਿਬ ਵਿਸ਼ਾਲਜੀਤ ਜੀ ਐਡੀਸੀਪੀ ਜਸਪਾਲ ਜੀ ਏਸੀਪੀ ਔਰ ਜਸਵੀਰ ਸਿੰਘ ਐਸਐਚਓ اسلامਾਬਾਦ ਤੇ ਉਹਨਾਂ ਦੀ ਟੀਮ ਐਸਆਈ ਬਲਵਿੰਦਰ ਸਿੰਘ ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਬੜੀ ਸਾਇੰਟਿਫਿਕ ਤਰੀਕੇ ਨਾਲ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਬੜੀ ਵੱਡੀ ਬਰਾਮਦਗੀ ਹੋਈ ਹੈ 8 ਕਿਲੋ ਤੇ ਪੁਆਇੰਟ 2 ਗ੍ਰਾਮਸ ਹਿਰੋਇਨ ਬਰਾਮਦ ਹੋਈ ਹੈ 6 ਕਿਲੋ ਅਫੀਮ ਹੈ 4 ਪਿਸਟਲ ਨੇ ਔਰ 17 ਕਾਰਟ੍ਰਿਜਸ ਨੇ ਔਰ ਇਸ ਤੋਂ ਇਲਾਵਾ ਜਿਹੜਾ ਕੈਮੀਕਲ ਹੈ ਉਹ ਤਕਰੀਬਨ ਜਿਹੜਾ ਹੈਗਾ 13 13 ਕਿਲੋ ਕੈਮੀਕਲ ਹੈ ਸਰ ਰਿਪੀਟ ਕਰ ਦਿਓ ਸਾਰਾ ਇਹੋ ਇਹੋ ਗ੍ਰੇਡਿਟ ਪਾਉਂਟ ਕੁਆਂਟੀਟੀ ਜਿਹੜੀ ਹੈ 13.2 ਦੇ ਕਰੀਬ ਕਿਲੋ ਹਿਰੋਇਨ ਹੈ ਅਬ ਸੌਰੀ 8 8.2 3 ਮਤਲਬ 8 ਕਿਲੋ ਤੋਂ ਉੱਪਰ ਹਿਰੋਇਨ ਹੈ 6 ਕਿਲੋ OPM ਹੈ 13 ਕਿਲੋ ਦੇ ਕਰੀਬ ਇੱਕ ਕੈਮੀਕਲ ਹੈ ਜਿਹੜਾ ਐਨਹਾਂਂਸਰ ਹੈ ਡਰਗ ਦਾ ਔਰ ਚਾਰ ਪਿਸਟਲ ਨੇ 17 ਕਾਰਟ੍ਰਿਜਸ ਨੇ ਇਹ ਬੜੀ ਵੱਡੀ ਮੈਂ ਇਹਨੂੰ ਸਮਝਦਾ ਇੱਕ ਰਿਕਵਰੀ ਹੈ ਦੋਨੋਂ ਡਰੱਗਜ਼ ਹਿਰੋਇਨ ਤੇ OPIUM ਦੀ ਤੇ ਪਲੱਸ ਜਿਹੜਾ ਇਹ ਪਿਸਟਲਸ ਦੀ ਰਿਕਵਰੀ ਹੈ ਉਹਦੇ ਚ ਜਿਹੜੇ ਪਿਸਟਲ ਨੇ ਉਹ ਉਹਦੇ ਚ 1.30 ਬੋਰ ਦਾ ਪਿਸਟਲ ਹੈ ਇੱਕ ਗਲੌਕ ਹੈ ਇਟਾਲੀਅਨ ਮੇਡ ਬੜਾ ਸੋਫਿਸਟੀਕੇਟਿਡ ਔਰ 2.32 ਦੇ ਪਿਸਟਲ ਨੇ ਇਹਦੇ ਤਿੰਨ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ ਇੱਕ ਹੈਗਾ ਦਿੱਤਿਆ ਤੇ ਦੂਸਰਾ ਸ਼ੰਭੂ ਇੱਕ ਮੁਸਕਾਨ ਲੜਕੀ ਹੈ ਇਹਦੇ ਜਿਹੜਾ ਦਿੱਤਾ ਹੈਗਾ ਇਹ son of ਅਨੰਦ ਕਿਸ਼ੋਰ ਹੈ ਨਿਊ ਬੰਬੇ ਵਾਲੀ ਜਿਹੜੇ ਪੱਲਾ ਕਲੋਨੀ 68 ਅੰਮ੍ਰਿਤਸਰ ਇਹਦੀ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਕਿ ਇਹ ਆਪਣੇ ਬਿਲਕੁਲ ਅਨਪੜਾ ਹੈ ਔਰ ਡੈਰੀ ਦੇ ਉੱਤੇ ਕੰਮ ਕਰਦਾ ਹੈ ਸ਼ੰਭੂ ਜਿਹੜਾ ਉਹ ਚਾਰ 4th ਕਲਾਸ ਪਾਸ ਹੈਗਾ ਸਿਰਫ 4th ਸਟੈਂਡਰਡ ਤੇ ਇਸ ਡਰਾਈਵਰੀ ਦਾ ਕੰਮ ਕਰਦਾ ਹੈ ਮੁਸਕਾਨ ਜਿਹੜੀ ਮੇਨ ਇਹਦੇ ਵਿੱਚ ਇੰਗਪਿੰਨ ਹੈ ਸੁਨੀ ਜਿਹੜਾ ਦਿੱਤਿਆ ਦਾ ਭਰਾ ਹੈ ਉਹਦੀ ਬੇਟੀ ਹੈ ਇਹਨਾਂ ਸਾਰੇ ਜਿਹੜੇ ਮਤਲਬ ਸਾਜ਼ਿਸ਼ ਤਹਿਤ ਇਹ ਵੱਡਾ-ਵੱਡਾ ਡਰੱਗ 카ਟਲ ਤੇ ਆਰਮਜ਼ 카ਟਲ ਚਲਾ ਰਹੇ ਸੀਗੇ ਜੋ ਹੁਣ ਤੱਕ ਦੀ ਮਡਲੀ ਪੁੱਛਗਿਛ ਤੋਂ ਪਤਾ ਲੱਗਿਆ ਕਿ ਕ੍ਰਾਸ ਬਾਰਡਰ ਵੀ ਹੈ ਔਰ ਕੁਝ ਜਿਹੜੀ ਵਿਦਨ ਇੰਡੀਆ ਜਿਵੇਂ اوਪੀਐਮ ਹੈ ਉਹ ਤੇ ਆਰਮਸ ਵੀ ਕੁਝ ਕਰਾਸ ਬਾਰਡਰ ਨੇ ਤੇ ਕੁਝ ਵਿਦਨ ਕੰਟਰੀ ਨੇ ਉਹ ਲਿਆ ਕੇ ਔਰ ਇਹਦੇ ਨਾਲ ਜਿਹੜਾ ਕੈਮੀਕਲ ਮਿਲਿਆ ਇਹ ਇੱਕ ਡਰਗ ਨੂੰ ਮਿਕਸ ਕਰਕੇ ਉਹਦੀ ਮਾਤਰਾ ਵਧਾਉਣ ਵਾਸਤੇ ਤੇ ਵੱਡੀ ਕੁਆਂਟੀਟੀ ਕਰਨ ਵਾਸਤੇ ਤਾਂ ਕਿ ਉਹਦੇ ਨਾਲ ਹੋਰ ਪ੍ਰੋਫਿਟ ਹੋ ਸਕੇ ਉਹਦੇ ਵਾਸਤੇ ਯੂਜ਼ ਕੀਤਾ ਗਿਆ ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਨਿਗਾਹ ਮਾਰੀਏ ਤੇ ਜਿਹੜਾ ਸਨੀਏ ਇਹਦੇ ਖਿਲਾਫ तकरीबन ਕਿੰਨੇ ਨੇ ਜੀ ਇਹਦੇ 26 26 ਕੇਸਸ ਨੇ 26 ਮੁਕਦਮੇ ਨੇ ਵਕਫਾ ਕਾ ਐਨ ਡੀ ਪੀ ਐਸ ਐਕਟ ਜਾਂ ਹੋਰ ਆਈ ਪੀ ਸੀ ਦੀਆਂ ਸੈਂਸੇਸ਼ਨਲ ਹਿਨੈਸ ਕ੍ਰਾਈਮ ਦੀਆਂ 307 ਵਗੈਰਾ ਵੀ ਹੈ ਆਰਮਜ਼ ਐਕਟ ਹੈ ਔਰ ਜਿਹੜਾ ਦਿੱਤਿਆ ਹੈਗਾ ਉਹਦੇ ਖਿਲਾਫ ਇਹ ਹੁਣ ਜਿਹੜੇ ਪਹਿਲੀ ਵਾਰੀ ਪਰਚੇ ਦਰਜ ਹੋਏ ਨੇ ਇੱਥੇ ਇਹ ਜਿਹੜਾ ਸ਼ੰਭੂ ਹੈ ਉਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਾਦਮੇ ਦਰਜ ਸੀ ਤੇ ਹੁਣ ਇਹ ਲੇਟੈਸਟ ਇਸ ਵਿੱਚ ਫੜਿਆ ਗਿਆ ਉਹਦੇ ਵਿੱਚ ਵੀ ਜਿਹੜਾ ਆਰਮਜ਼ਟ ਤੇ ਐਨਡੀਪੀਐਸ ਦੇ ਈ ਜ਼ਿਆਦਾ ਹੈਗੇ ਆ ਜੋ ਇਹਦੇ ਵਿੱਚ ਹੋਰ ਵੀ ਇਹ ਗੱਲ ਪੁੱਛ ਕੇ ਹੋਈ ਹੈ ਪਤਾ ਲੱਗਿਆ ਇਹ ਜਿਹੜੇ ਲੁਕੋ ਕੇ ਕਿਤੇ ਨਾ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਉੱਤੇ ਚੀਜ਼ਾਂ ਰੱਖਦੇ ਸੀ ਤੇ ਪਰਿਵਾਰ ਦੇ ਮੈਂਬਰਾਂ ਰਾਹੀਂ ਉਹਨਾਂ ਦੀ ਸ਼ਿਫਟਿੰਗ ਕਰਾਉਂਦੇ ਸੀਗੇ ਥੈਟ ਇਜ਼ ਵਾਈ ਜਿਹੜੀ ਉਹ ਲੜਕੀ ਮੁਸਕਾਨ ਹੈ ਉਹ ਵੀ ਸ਼ਿਫਟਿੰਗ ਦੇ ਵਿੱਚ ਉਹਦਾ ਰੋਲ ਬੜਾ ਕਲੀਅਰ ਸੀ ਉਹਨੂੰ ਪਤਾ ਸੀਗਾ ਕਿ ਕਿੱਥੇ ਚੀਜ਼ਾਂ ਰੱਖੀਆਂ ਗਈਆਂ ਨੇ ਇਸੇ ਕਰਕੇ ਉਹਦੀ ਵੀ ਅਰੈਸਟ ਜਿਹੜੀ ਇਹਦੇ ਵਿੱਚ ਹੋਈ ਹੈ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਇਹਨਾਂ ਔਰ ਇਹਨਾਂ ਨੂੰ ਮਤਲਬ ਸਾਰੀ ਅਸੀਂ ਵਾਜਿਬ ਰਿਕਮੈਂਡੇਸ਼ਨ ਕਰਾਂਗੇ ਡੀਜੀ ਸਾਹਿਬ ਨੂੰ ਸੋ ਥੈਟ ਇਹਨਾਂ ਦੀ ਜੋ ਵੀ ਬੈਸਟ ਰਿਵਾਰਡ ਹੋ ਸਦਾ ਡੀਜੀ ਲੈਵਲ ਤੇ ਉਹ ਵੀ ਦਿੱਤਾ ਜਾਵੇ ਉਹ ਬੇਟੀ ਹੈ ਜੀ ਉਹਨਾਂ ਦੀ ਜਿਵੇਂ ਕਰਦੇ ਸਰ ਉਹ ਸਾਰੇ ਨਾ ਜੀ ਹਾਂ ਜੀ ਨੇ ਨੇ ਤੋਂ ਨੇ ਆ ਜੀ ਪਹਿਲੇ ਕਿਹਨੂੰ ਬੰਬੇ ਵੀ ਬੰਬੇ ਵਾਲੀ ਆ ਐਡਰੈਸ ਹੈ ਜੀ ਇਹਦਾ ਬੰਬੇ ਵਾਲੀ ਕੋਠੀ ਬੰਬੇ ਵਾਲੀ ਕੋਠੀ ਅਰੇ 26 کیس ਦੇ ਸਰ ਇਹ ਕਿੱਥੇਗਾ ਸਾਡੇ ਸਰ ਸਨੀ ਭੱਜਿਆ ਹੋਇਆ ਹੈ ਜੀ ਔਰ ਮੇਰੇ ਖਿਆਲ ਤਿੰਨ ਚਾਰ ਮਹੀਨੇ ਪਹਿਲਾਂ ਹੀ ਉਹ ਜ਼ਮਾਨ ਤੇ ਆਇਆ ਉਹ ਜਲਦੀ ਫੜਿਆ ਜਾਏਗਾ ਉਹ ਵੀ ਸਰ ਜਿਹੜਾ ਕੈਮੀਕਲ ਹੈ ਇਸ ਦਾ ਮਤਲਬ ਕਿ ਕਾਲਜ ਸੀਗਾ ਤੇ ਉਹਨੂੰ ਇੱਧਰ ਉੱਧਰ ਕਰਨ ਵਾਸਤੇ ਮਾਲ ਯੂਜ਼ ਕੀਤਾ ਜਾਂਦਾ ਸੀ ਸਰ ਲੋਕਲ ਲੈਵਲ ਤੇ ਸਰ ਹੈ ਜੀ ਕੀ ਮਗਰਾਂ ਲੋਕਲ ਲੈਵਲ ਦਾ ਸਪਲਾਈ ਲੈ ਲਈ ਉਹ ਸਾਰਾ ਅਸੀਂ ਕਢਾ ਰਹੇ ਹਾਂ ਜੀ ਇਹਨਾਂ ਦਾ ਸਾਡਾ ਟੈਕਨੀਕਲ ਐਵੀਡੈਂਸ ਵੀ ਦੇਖ ਰਹੇ ਵੀ ਕੌਣ ਇਹਨਾਂ ਦੇ ਗਾਹ ਕਹਿ ਜਾ ਕਿੱਥੇ ਅੱਗੇ ਸਪਲਾਇਰ ਹੈ ਤੇ ਕੌਣ ਸੋਰਸ ਹੈ ਜਿੱਥੋਂ ਲੈ ਕੇ ਆਏ ਸਰ ਇਹਨਾਂ ਦਾ ਗ੍ਰਿਫਤਾਰ ਕਿਤੋਂ ਕੀਤਾ ਗਿਆ ਵੀ ਤੇ ਕਿਹੜਾ ਉਸ ਤੋਂ ਦੇ ਗ੍ਰਿਫਤਾਰ ਕੀਤਾ ਗਿਆ ਇਹ ਸਪਲਾਈ ਦੇ ਪੈਸਾ ਵੱਖ-ਵੱਖ ਡੇਟ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ ਜਿਵੇਂ ਆਪਾਂ ਅਦਿੱਤਿਆ ਦੀ ਦੇਖ ਲਓ 6 11 ਨੂੰ ਹੋ ਚੁੱਕੀ ਸੀ ਉਸ ਤੋਂ ਅੱਗੇ ਡਿਵੈਲਪ ਹੋਈ 6 11 ਤੋਂ ਮਿਲਿਆ 6 ਨਵੰਬਰ ਤੋਂ ਚੱਲ ਰਿਹਾ ਹੈ ਜੀ ਕਿਉਂਕਿ ਮੁਕੱਦਮਾ ਹੀ 6 11 ਦਾ ਸਾਡਾ ਇਹ ਪਤਨ ਪ੍ਰੈਸ ਨੋਟ ਵੀ ਦਵਾਂਗੇ ਹੁਣੀ ਇਹ 11 11 ਨੂੰ ਦੂਸਰਾ ਜਿਹੜਾ ਸ਼ੰਭੂ ਫੜਿਆ ਜਾਂਦਾ ਮੁਸਕਾਨ ਜਿਹੜੀ ਉਹ ਲੇਟੈਸਟ ਫੜੀ ਗਈ ਹੈ ਜਿਹੜੇ ਜੋਰੀਸ ਬੰਦੇ ਜਿਵੇਂ 26 26 ਮਾਮਲੇ ਦਰਜ ਹੈ ਜੀ ਪੁਲਿਸ ਵਾਸਤੇ ਤਾਂ ਬੜੀ ਸਿਰਵਰਤੀ ਹੈ ਤੇ ਪੁਲਿਸ ਕੋਲ ਤਾਂ ਕਿਸ ਤਰ੍ਹਾਂ ਪਛਦਾ ਰਿਹਾ ਜੀ ਨਹੀਂ ਪੈਂਦਾ ਨਹੀਂ ਹੁਣੀ ਆਇਆ ਨਹੀਂ 3 ਸਾਲ 3 ਮਹੀਨੇ ਹੋ ਗਏ ਨੂੰ ਜਮਾਨਤ ਦੇਖੋ ਬੜੀ ਸਿੰਪਲ ਗੱਲ ਹੈ ਤਾਂ ਜੁਡੀਸ਼ੀਅਲ ਪ੍ਰੋਸੈਸ ਹੈ ਉਹਦੇ ਬਾਰੇ ਪੱਕੀ ਕਮੈਂਟ ਕਰ ਸਕਦੇ ਆ ਜੀ ਬਟ ਸਾਡੇ ਜਿਹੜੀ ਪੁਲਿਸ ਦੀ ਵਰਕਿੰਗ ਆ ਉਹ ਤੁਸੀਂ ਮਤਲਬ ਮੈਂ ਅਪਰੀਸ਼ੀਏਟ ਕਰਦਾ ਆ ਆਈ ਥਿੰਕ ਤੁਸੀਂ ਵੀ ਕਰੋਗੇ ਕਿ ਅਪਰੀਸ਼ੀਏਟਿੰਗ ਇਹ ਸਪੈਸ਼ਲ ਕੋਈ ਜਿੰਨਾ ਸੀਆਈ ਇਹਦਾ ਕੋ ਸਪੈਸ਼ਲ ਫਰੰਡਾ ਸੀ ਕਿ ਆਪਰੇਸ਼ਨ ਤੁਸੀਂ ਥਾਣੇ اسلامਾਬਾਦ ਦਾ ਪਿਓਰਲੀ ਉਹਨਾਂ ਦਾ ਹੈ ਦੈਟ ਇਜ਼ ਵਾਈ ਆਮ ਅਪਰੀਸ਼ੀਏਟਿੰਗ ਕਿ ਬਹੁਤ ਵਧੀਆ ਇਹ ਅੱਛਾ ਇੱਕ ਬਸਟ ਕੀਤਾ ਇਹਨਾਂ ਨੇ ਕਾਟਲ ਚਲੋ ਸਰ ਤੁਹਾਡੇ ਇੱਕ ਛੋਟਾ ਜਿਹਾ ਸਵਾਲ ਇਹ ਕਿ ਇਹ 6 ਮਹੀਨਿਆਂ ਦਾ 6 ਮਹੀਨਿਆਂ ਦਾ ਕੇਸ ਹੈ ਨਹੀਂ ਬੇਸਿਕਲੀ ਇਹ ਨਾਂਸਰ ਦਾ ਕੰਮ ਲੈ ਰਹੇ ਸੀ ਕਿ ਜਿਦਾਂ ਆਪਾਂ ਨਾਂ ਤਾਂ ਥੋੜੀ ਮਾਤਰਾ ਦੇ ਵਿੱਚ ਚੀਜ਼ ਲਿਆਂਦੀ ਉਹਦੇ ਵਿੱਚ ਬਾਕੀ ਕੈਮੀਕਲ ਘੋਲ ਕੇ ਡਿਲਟਰੇਟ ਕਰਕੇ ਪਰ ਉਹ ਰਵੇ ਉਹੀ ਜਿਵੇਂ ਹੀਰੋਇਨ ਵਾਸਤੇ ਸਪੈਸ਼ਲੀ ਉਹ ਉਸ ਕਲ ਵਾਸਤੇ ਪੈਸਿਆਂ ਦੇ ਲਾਲਚ ਵਾਸਤੇ ਜਿਵੇਂ ਸਪੋਸ ਕਰੋ 2 ਕਿਲੋ ਹੈ ਤਾਂ ਉਹਨੂੰ ਆਪਾਂ 3.5 4 ਕਿਲੋ ਬਣਾ ਲੀਏ ਜਾਂ 3 ਕਿਲੋ ਬਣਾ ਲੀਏ ਉਹ ਡਿਪੈਂਡ ਕਰਦਾ ਹੈ ਮਿਕਸਿੰਗ ਤੇ ਹਾਂਜੀ ਇਹਦੇ ਵਿੱਚ ਕਿਉਂਕਿ ਸਨਿਨ ਤੇ ਮੇਨ ਨੈਟਵਰਕ ਹੈ ਦਿੱਤੇ ਆ ਤੇ ਸਨਿ ਦੋ ਨੇ ਭਰਾਏ ਨੇ ਇਹਨੂੰ ਅਸੀਂ ਅੱਗੇ ਇਹ ਜਿਹੜੀ ਇਨਵੈਸਟੀਗੇਸ਼ਨ ਨੇ ਦੀ ਕੀਤੀ ਜਾ ਰਹੀ ਹੈ ਕੈਮੀਕਲ ਨੇ ਚੈੱਕ ਕਰਾਵਾਂਗੇ ਜੀ ਮੈਂ ਉਹੀ ਕਹਿੰਦਾ ਜੀ ਇਹ ਜਿਹੇ ਸਟੈਬਲਿਸ਼ ਨਿਊ ਹੈ ਵੀ ਕਿੱਥੋਂ ਲੈ ਕੇ ਆਏ ਆ ਉਹਦੇ ਚ ਸਨੀ ਦੀ ਵੀ ਗ੍ਰਿਫਤਾਰੀ ਜ਼ਰੂਰੀ ਆ ਦਿੱਤਿਆ ਦੀ ਵੀ ਪੁੱਛਕਿਛ ਹੋ ਰਹੀ ਆ ਡਿਟੇਲ ਚ ਔਰ ਇਹਦਾ ਹੁਣ ਅਸੀਂ ਟੈਸਟ ਵੀ ਕਰਾਉਣ ਵਾਸਤੇ ਲੈਬੋਰਾਟਰੀ ਨੂੰ ਭੇਜਣਾ ਕਿ ਕੀ ਚੀਜ਼ ਆ ਸਰ ਚਾਚਾ ਵੀ ਦੀ ਜੀ ਆਪਾਂ ਰਿਸ਼ਤੇ ਤੇ ਲੱਗਨੇ ਨੇ ਹਾਂਜੀ ਕੰਜ਼ਰ ਇੰਗਲੇ ਪਿਸਟਲ ਸੀ ਇਹ ਫਿਰ ਇਹਨਾਂ ਦਾ ਕਿਸੇ ਗੈਂਗ ਵਾਲੇ ਕੋਲ ਪਾਸੇ ਵੀ ਸਿਰਫ ਆਪਣੀ ਸੇਫਟੀ ਵੀ ਇਹਨਾਂ ਨੇ ਪੁੱਛਿਆ ਦੇਖੋ ਹੁਣ ਇਹ ਗੱਲ ਇਹ ਸਾਰੀ ਗੱਲ ਮੁਲਜ਼ਮ ਇੱਕ ਦੂਸਰੇ ਤੇ ਸੁੱਟਦੇ ਹੀ ਹੁੰਦੇ ਸ਼ੁਰੂ ਚ ਬਟ ਅਦਿੱਤਿਆ ਦੀ ਵੀ ਅਜੇ ਪੁੱਛ ਕੇ ਚੱਲ ਰਹੀ ਹੈ ਸਨੀ ਅਜੇ ਫੜਿਆ ਜਾਣਾ ਬਾਕੀ ਹੈ ਨਾ ਤੋ ਗੱਲ ਕਾਫੀ ਕਲੀਅਰ ਹੋ ਜਾਏਗੀ ਕਿ ਇਹਨਾਂ ਨੇ ਕਿਸੇ ਨੂੰ ਵੇਚਣੇ ਸੀ ਜਾਂ ਯੂਜ਼ ਕਰਨੇ ਸੀ ਜਾਂ ਕੀ ਕਰਨੇ ਸੀਗੇ ਕਿਉਂਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਉਹ ਦਰਜ ਨੇ ਇਦਾਂ ਦੇ ਅਰੈਸਟ ਜੀ ਪ੍ਰੋਫਾਈਲ ਇਸਾਰੇ ਕਮਰੇ ਦੇ ਬਕਵਕ ਥਾਵਾਂ ਤੋਂ ਨਹੀਂ ਬਕਵਕ ਥਾਵਾਂ ਤੋਂ ਰੈਸਟੋਰੈਂਟ ਹੈ ਜੀ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਰਿਕਵਰੀਆਂ ਅੱਗੇ ਕੀਤੀਆਂ ਗਈਆਂ ਉਹ ਹੀ ਮੈਂ ਕਹਿ ਰਿਹਾ ਤੁਹਾਨੂੰ ਜੀ ਕੁਝ ਇੰਡੀਆ ਦੇ ਵਿੱਚੋਂ ਵੀ ਆਇਆ ਜਿਵੇਂ OPM ਹੈ ਉਹਦਾ ਸੋਰਸ ਅਸੀਂ ਕਲੀਅਰ ਕਰ ਰਹੇ ਹਾਂ ਉਸ ਤੋਂ ਇਲਾਵਾ ਕ੍ਰਾਸ ਬਾਰਡਰ ਜਿਹੜੀ ਹੀਰੋਇਨ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਕੈਮੀਕਲ ਦਾ ਸੋਰਸ ਅਜੇ ਸਾਨੂੰ ਪਤਾ ਨਹੀਂ ਲੱਗਿਆ ਕਿ ਕਿੱਥੋਂ ਇਹਨਾਂ ਨੇ ਕੀਤਾ ਜਿਹੜਾ ਕਿ ਇਹਨਾਂ ਨੂੰ ਇਹ ਗੱਲ ਦੀ ਨੌਲੇਜ ਆਈ ਕਿ ਇਹ ਐਨਾਂਸ ਕਰਨ ਵਾਸਤੇ ਨੂੰ ਯੂਜ਼ ਕਰਨਾ ਬੜੀ ਵੱਡੀ ਕਾਉਂਡ ਦੇ ਵਿੱਚ ਇਹ ਛੋਟੇ ਜਿਹੇ ਇਲਾਕੇ ਚ ਆਪਾਂ ਕੀ ਹੈ ਇੰਨਾ ਵੱਡਾ ਤੇ ਕਿਰਾਾ ਰੱਖ ਕੇ ਬੈਠੇ ਸੀ ਕਿ ਕਾਰ ਜਿਹੜਾ ਕੋਈ ਪਹਿਲੇ ਵੀ ਤੁਸੀਂ ਬਹੁਤ ਸਾਰੇ ਰਿਕਵਰੀਜ਼ ਕੀਤੀ ਹੈ ਇਹਦੇ ਬਾਰੇ ਦੇਖੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਦੇਖੋ ਇਹ ਆਨ ਗoing ਪ੍ਰੋਸੈਸ ਹੈ ਪੁਲਿਸ ਦਾ ਔਰ ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਦਾ ਕਿ ਸਾਡਾ ਪੁਲਿਸ ਦਾ ਜਿਹੜਾ ਨੈਟਵਰਕ ਇੰਟੈਲੀਜੈਂਸ ਨੈਟਵਰਕ ਜਿਵੇਂ ਤੁਸੀਂ ਕਿਹਾ ਕਿ ਰਿਕਵਰੀਆਂ ਹੋਈਆਂ ਉਹ ਸਾਰੀ ਮਿਹਨਤ ਕਰ ਰਹੀ ਹੈ ਟੀਮ ਵਰਕ ਹੈ ਐਂਡ ਅਸੀਂ ਇਹਨੂੰ ਅੱਗੇ ਕੰਟੀਨਿਊ ਕਰਾਂਗੇ ਕੋ ਕ੍ਰਿਮੀਨਲ ਨੇ ਜਿਹੜਾ ਪੁਰਾਣੇ ਕ੍ਰਿਮੀਨਲ ਨੇ ਉਹਨਾਂ ਨੇ ਕਾਨੂੰਨ ਤੋੜਨ ਦਾ ਉਹਨਾਂ ਦਾ ਇੱਕ ਸਿਸਟਮ ਬਣਾ ਹੀ ਹੁੰਦਾ ਹੈ ਆਦਤ ਬਣੀ ਹੁੰਦੀ ਹੈ ਪੁਲਿਸ ਇਸ ਗੱਲ ਤੇ ਵਚਨਬੱਧ ਹੈ ਔਰ ਅਸੀਂ ਇਸ ਗੱਲ ਤੇ ਪੂਰਾ ਪੈਰਾ ਦੇ ਰਹੇ ਹਾਂ ਕਿ ਅਸੀਂ ਆਪਣੇ ਏਰੀਆ 'ਚ ਕੰਮ ਨਹੀਂ ਹੋਣ ਦੇਣਾ ਚਾਰੇ ਰਿਸ਼ਤੇਦਾਰ ਮੌਕੇ ਤੇ ਰਹਿ ਗਏ ਕਿ ਕੀ ਆਰੂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਜਿਹੜੇ ਆ ਉਹ ਸ਼ਾਮਲ ਇਹਦੇ 'ਚ ਅੱਪਨੇ ਉਹੀ ਕਹਿੰਦੇ ਕਿ ਬੱਚਿਆਂ ਨੂੰ ਜਿੱਦਾਂ ਯੂਜ਼ ਕਰ ਰਹੇ ਸੀ ਟਰਾਂਸਪੋਰਟ ਵਾਸਤੇ ਉਹ ਸਾਰੀ ਪੁੱਛ ਕੇ ਛੁਣ ਚੱਲ ਰਹੀ ਹੈ ਜੀ ਸਰ ਸਦੀਨ